ਜੀ। ਤੇ ਟਰੈਕਟਰ ਦੀ ਬੋਲੀ ਵਾਸਤੇ ਆਪਾਂ 51,000 ਤੁਹਾਨੂੰ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਸੀ। ਤੇ ਜਿਹੜਾ ਬੰਦਾ ਟਰੈਕਟਰ ਦੀ ਬੋਲੀ ਦੇ ਨਾਲ ਨਾਲ ਦੂਜੇ ਸਾਜੋ ਸਮਾਨ ਦੀ ਵੀ ਕਰਨਾ ਚਾਹੁੰਦਾ ਹੈ, ਉਹਨੂੰ 51,000 ਦੇ ਵਿੱਚ ਕੋਈ ਐਕਸਟਰਾ ਫੀਸ ਦੇਣ ਦੀ ਲੋੜ ਨਹੀਂ, ਸਿਕਿਉਰਿਟੀ ਫੀਸ। ਜੇ ਕੋਈ ਟਰੈਕਟਰ ਦੀ ਬੋਲੀ ਦੇ ਵਿੱਚ ਨਹੀਂ ਇੰਟਰਸਟਿਡ, ਸਿਰਫ ਇਕੱਲਾ ਦੂਜਾ ਸਮਾਨ, ਸਾਜੋ ਸਮਾਨ ਲੈਣਾ ਚਾਹੁੰਦਾ ਹੈ, ਉਹਦੇ ਲਈ 1000 ਰੁਪਏ ਸਿਕਿਉਰਿਟੀ ਫੀਸ ਰੱਖੀ ਹੈ। ਠੀਕ ਹੈ ਜੀ। ਤੇ ਟਰੈਕਟਰ ਦੀ ਬੋਲੀ ਦੀ ਜਿਹੜੀ ਸਰਕਾਰੀ ਰਕਮ ਹੈ, ਉਹ 5,21,284 ਰੁਪਏ ਹੈ, ਤੋਂ 5,22,000 ਤੋਂ ਸ਼ੁਰੂ ਕੀਤੀ ਜਾਊਗੀ। ਠੀਕ ਹੈ ਜੀ।
ਇੱਕ ਹੋਰ ਜੀ, ਤੁਹਾਡੀ ਸਹੂਲਤ ਵਾਸਤੇ ਇੱਕ ਅਸੀਂ ਹੋਰ ਕਮੇਟੀ ਨੇ ਇੱਕ ਫੈਸਲਾ ਕੀਤਾ, ਬੋਲੀ ਕੋਈ ਵੀ ਬੰਦਾ ਦਵੇ, ਸਿਕਿਉਰਿਟੀ ਸਾਡੇ ਕੋਲ ਕਿਸੇ ਵੀ ਬੰਦੇ ਦੀ ਆਈ ਹੋਈ ਆ, ਪਰ ਉਹ ਨਾਂ ਕਿਸੇ ਦੇ ਵੀ ਕਰਾ ਸਕਦਾ, ਸੁਸਾਇਟੀ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਇਹ ਨਹੀਂ ਹੈ ਵੀ ਜਿਹੜੀ ਪੇਮੈਂਟ ਆ ਅੱਜ ਬੋਲੀ ਕਿਸੇ ਹੋਰ ਬੰਦੇ ਨੇ ਦੇਤੀ, ਅਸੀਂ ਉਹੀ, ਜਿਹੜਾ ਬੰਦਾ ਸਾਨੂੰ ਪੇਮੈਂਟ ਦਊਗਾ, ਟਰੈਕਟਰ ਉਹਦੇ ਨਾਂ ਹੀ ਹੋਊਗਾ। ਠੀਕ ਹੈ ਜੀ। ਉਹ ਆਪਣੀ ਪੇਮੈਂਟ ਜਿਹੜਾ ਚੈੱਕ ਦੇਣਾ ਉਸ ਬੰਦੇ ਦੇ ਨਾਂ ਦੇ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਚਲੋ, ਬੋਲੀ ਸਟਾਰਟ।
ਇੱਕ ਹੋਰ ਗੱਲ, ਜਿਹੜਾ ਵੀ ਬੰਦਾ ਬੋਲੀ ਬੋਲੂਗਾ, ਉਹ ਆਪਣਾ ਨਾਮ ਜ਼ਰੂਰ ਬੋਲ ਦੇਵੇ। ਜਿਹੜੇ ਤੇ ਨਾਲ ਰਕਮ ਬੋਲ ਦੇਵੇ।
ਆਪਣਾ ਨਾਮ ਬੋਲੂ ਇਕੱਲਾ। ਬੜੇ ਪਿਆਰ ਨਾਲ ਬੋਲੀ ਦੇਣੀ ਹੈ, ਜਾਣੀ ਆਪਾਂ ਨੇ ਕਾਹਲੀ ਨਹੀਂ ਕਰਨੀ। ਇਹ ਨਹੀਂ ਹੈਗਾ ਵੀ ਫਟਾਫਟ, ਕਿਉਂ ਲਿਖਣ ਨੂੰ ਵੀ ਸਾਨੂੰ ਟਾਈਮ ਲੱਗਣਾ ਥੋੜ੍ਹਾ ਜਿਹਾ।
ਮਨੀ ਨੇ।
5,21,000 ਰੁਪਇਆ।
22, 22।
5,22,000 ਰੁਪਏ ਦੀ ਬੋਲੀ ਸਟਾਰਟ ਜੀ।
5.24।
ਠੀਕ। ਪਰ ਖੜੇ ਹੋ ਕੇ ਬੋਲੀ ਦੇਣੀ ਹੈ ਜੀ।
ਨਾਮ ਤੇ ਨਾਮ ਪੰਜ ਕਿੰਨਾ?
ਨਾਮ ਆਪਣਾ ਬੋਲਣਾ ਹੈ। 5,24,000 ਜੀ।
5,26,000, ਗੁਰਜਿੰਦਰ ਸਿੰਘ।
5.26 ਜੀ। 5,26,000, ਹਾਂਜੀ ਬੋਲੋ। 5.28। 5.30 ਜੀ।
ਇੱਕ ਮਿੰਟ। ਪੁਨੀਤ, 5.28।
ਬੜੇ ਆਰਾਮ ਨਾਲ।
ਆਪਣਾ ਨਾਮ? 5.30। ਜਤਿੰਦਰ ਸਿੰਘ, 5।
5.32 ਵੀਰੇ। ਜਗਦੀਪ ਸਿੰਘ।
ਜਗਦੀਪ। ਚੱਲ ਜੇ ਤੈਨੂੰ ਨਾਮ ਪਤਾ ਹੈ ਫਿਰ ਤੂੰ ਆਪੇ।
ਖੜੇ ਹੋ ਕੇ ਜੀ। 5.34। 5,34,000।
5.36। 5.36।
ਗੁਰਜਿੰਦਰ ਸਿੰਘ ਜੀ, 5.40 ਕਰ।
ਵੀਰੋ, ਤੁਸੀਂ ਬੈਠ ਕੇ ਬੋਲ ਸਕਦੇ, ਖੜੇ ਹੋਣ ਦੀ ਲੋੜ ਨਹੀਂ, ਆਪਣਾ ਨਾਮ ਬੋਲ ਦਿਓ, ਹੱਥ ਖੜਾ ਕਰ। ਹਾਂ। ਗੁਰਜਿੰਦਰ ਸਿੰਘ, 5,40,000 ਰੁਪਏ।
5.42 ਵੀਰੇ, ਜਗਦੀਪ ਸਿੰਘ।
ਜਗਦੀਪ ਸਿੰਘ, 5,42,000 ਰੁਪਏ। ਜਗਦੀਪ ਸਿੰਘ, 5,42,000 ਰੁਪਏ।
5,46,000।
ਪ੍ਰਭਜੋਤ ਸਿੰਘ, 5,46,000।
ਯਾਰ ਕੀ ਗੱਲ ਆ?
ਜਸਪਾਲ ਸਿੰਘ।
ਲਓ ਜੀ, ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਯਾਰ।
ਜਸਪਾਲ ਸਿੰਘ।
ਕੁਰਸੀ ਤੋਂ ਬਣਾਉਣ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਕੋਈ ਗੱਲ ਨਹੀਂ ਆ ਮੰਨਦੇ ਕੋਈ ਨਹੀਂ, ਕੋਈ ਨੀ।
ਨਹੀਂ ਕੀਤਾ।
ਜਸਪਾਲ ਸਿੰਘ 6 ਲੱਖ ਰੁਪਏ।
ਕੁਰਸੀ ਲਿਆ ਕੇ ਦੋ ਕਿਲੋ। ਖਿਆਲ ਹੀ ਨਹੀਂ ਕੀਤਾ ਮੈਂ ਤਾਂ।
ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਕੋਈ ਗੱਲ ਨਹੀਂ ਹੈਗਾ।
ਜਸਪਾਲ ਸਿੰਘ ਉੱਚੇ ਪੱਧਰ ਦੀ ਬੋਲੀ 6 ਲੱਖ ਰੁਪਏ।
ਲੱਖ 2000 ਵੀਰੇ।
ਜਗਦੀਪ ਸਿੰਘ 6 ਲੱਖ 2000 ਰੁਪਏ।
4000।
ਪ੍ਰਭਜੋਤ ਸਿੰਘ 6 ਲੱਖ 4000।
ਇੱਧਰ ਲਿਆ।
ਪ੍ਰਭਜੋਤ ਸਿੰਘ 6 ਲੱਖ 4000 ਰੁਪਏ।
6 ਲੱਖ 6000।
ਜਗਦੀਪ ਸਿੰਘ 6 ਲੱਖ 6000।
6 ਲੱਖ 10,000।
ਪ੍ਰਭਜੋਤ ਸਿੰਘ 6 ਲੱਖ 10,000 ਰੁਪਏ। ਪ੍ਰਭਜੋਤ ਸਿੰਘ ਦੁਆਰਾ 6 ਲੱਖ 10,000 ਦੀ ਬੋਲੀ ਪਾਈ ਗਈ ਹੈ।
15 ਕਰ ਦਿਓ ਜੀ।
ਗੁਰਜਿੰਦਰ ਸਿੰਘ 6 ਲੱਖ 15,000 ਰੁਪਏ। ਪੁਨੀਤ।
ਹਾਂ, ਤੁਸੀਂ ਦੱਸਿਓ ਕਿੰਨੀ?
6.5।
6.5, ਦੋ ਦੋ ਬੋਲੀਆਂ ਹੋ ਗਈਆਂ ਦੋ।
ਇਹ ਪਹਿਲਾਂ ਬੋਲ।
6.5 ਲੱਖ ਇਹਨਾਂ ਦੀ।
6.5।
652 ਪ੍ਰਭਜੋਤ। ਪ੍ਰਭਜੋਤ ਸਿੰਘ ਟਰੈਕਟਰ ਦੀ ਬੋਲੀ ਉੱਚ ਪੱਧਰੀ 6 ਲੱਖ 52,000 ਰੁਪਏ। ਲਖਬੀਰ ਸਿੰਘ 6 ਲੱਖ 55,000 ਰੁਪਏ ਦੀ ਬੋਲੀ ਲਾਈ ਗਈ ਹੈ। 670। ਜਸਪਾਲ ਸਿੰਘ 6 ਲੱਖ 70,000 ਰੁਪਏ ਦੀ ਉੱਚ ਬੋਲੀ। ਜਸਪਾਲ ਸਿੰਘ 6 ਲੱਖ 70,000 ਰੁਪਏ ਦੀ ਉੱਚ ਬੋਲੀ।
ਤੇ ਹਾਂਜੀ ਪ੍ਰਭਜੋਤ।
ਦੱਸੋ ਵੀਰ, ਬੋਲੋ।
ਹਾਂਜੀ, 6 ਲੱਖ 70,000 ਰੁਪਇਆ।
6 ਲੱਖ 70,000 ਦੀ ਬੋਲੀ ਪੈ ਗਈ ਹੈ ਜੀ।
72।
ਪੁਨੀਤ।
7 ਲੱਖ ਰੁਪਇਆ।
ਪੁਨੀਤ 7 ਲੱਖ ਰੁਪਏ ਦੀ ਬਾਈ ਉੱਚੀ ਤੋਂ ਉੱਚੀ ਬੋਲੀ।
720 ਪ੍ਰਭਜੋਤ ਲਾ ਲੈ।
ਪ੍ਰਭਜੋਤ ਸਿੰਘ 7 ਲੱਖ 20,000 ਰੁਪਏ।
ਮੈਂ ਖੜ ਜਾ, ਮੈਂ ਕਾਹਲੀ ਹੈ।
ਪ੍ਰਭਜੋਤ ਸਿੰਘ 7 ਲੱਖ 20,000 ਰੁਪਏ।
ਹਾਂਜੀ ਪੁਨੀਤ। ਅੱਛਾ, ਕੋਈ ਨਹੀਂ, ਸਾਨੂੰ ਵੀ ਕੋਈ ਕਾਹਲੀ ਨਹੀਂ, ਚਾਹੇ ਅੱਧਾ ਘੰਟਾ ਬੋਲੀ ਚਲਾਓ, ਅਸੀਂ ਖੁੱਲੇ ਮਾਹੌਲ ਚ ਆ।
1 2 3 ਵੀ ਕਰੋ ਜੀ, ਫੇਰ ਤਾਂ ਛੇਤੀ ਲੱਗੂ।
ਨਹੀਂ, ਦੇਖੋ, ਮੈਂ 1 2 3 ਨਹੀਂ ਕਰਨੀ ਹੈਗੀ।
ਹਜੇ ਨਹੀਂ, ਹਜੇ ਨਹੀਂ ਟਾਈਮ।
ਦੇਖੋ, ਗੱਲ ਸੁਣੋ, ਨਹੀਂ ਨਹੀਂ,
2-4 ਮਿੰਟ।
ਮੈਂ ਕਿਹਾ
ਰਹਿ ਕਰਨ ਨੂੰ ਵੀ ਦੇਖੋ ਕਹਿੰਦੇ ਅਗਲੇ ਨੇ।
ਨਹੀਂ, ਵੈਸੇ ਦੇਖੋ, ਜਿਨ੍ਹਾਂ ਨੇ ਬੋਲੀ ਲਾਈ ਉਹਨਾਂ ਦਾ ਬਣਦਾ ਵੀ ਹੈ ਕਹਿਣ ਦਾ, ਠੀਕ ਹੈ।
ਹਾਂ,
ਵੀਰ ਜੀ, ਘੱਟੋ ਘੱਟ 2-3
ਤੇ
ਮੈਂ
ਮਿੰਟ ਦਾ ਗੈਪ ਤਾਂ ਹੋਣਾ ਚਾਹੀਦਾ, 1 2 3 ਕਰੋ।
7,20,000 ਰੁਪਏ ਦੀ ਬੋਲੀ ਪ੍ਰਭਜੋਤ ਦੁਆਰਾ ਲਗਾਈ ਗਈ ਹੈ। ਟਰੈਕਟਰ ਦੀ ਬੋਲੀ ਹੈ 7,20,000। ਉਮੀਦ ਹੈ ਅਗਲੀ ਆ ਰਹੀ ਹੈ ਤੁਹਾਡੇ ਵੱਲੋਂ।
ਹਾਂਜੀ, ਹੋਰ ਕੋਈ ਬੋਲੀ ਕਰ?
25 ਕਰ ਦਿਓ।
ਲਖਵੀਰ ਸਿੰਘ 7,25,000 ਰੁਪਏ।
30 ਕਰ ਦੋ ਜੀ।
30 ਕਰ ਦੋ ਜੀ।
ਪ੍ਰਭਜੋਤ ਸਿੰਘ 7,30,000 ਰੁਪਏ।
35 ਕਰ ਦੋ।
ਜਤਿੰਦਰ ਸਿੰਘ ਉੱਚ ਪੱਧਰੀ ਬੋਲੀ ਲੈ ਕੇ ਗਏ 7,35,000 ਤੱਕ।
7,40,000 ਜੀ।
ਪੁਨੀਤ 7,40,000 ਰੁਪਏ ਦੀ ਬੋਲੀ ਲਾਈ ਹੈ। ਨਾਲ ਆਏ ਹੈ।
ਹਾਂਜੀ, ਨਾਗਰੇ ਵਾਲਿਓ,
ਹਾਂ, ਕੋਈ ਨਹੀਂ, ਦੇਖ।
ਦੇਖੋ, ਕੋਈ ਨਹੀਂ, ਦੇਖੋ ਦੇਖੋ, ਵਿਚਾਰ ਕਰੋ ਆਰਾਮ ਨਾਲ।
ਪੁਨੀਤ 7,40,000 ਰੁਪਏ ਦੀ ਬੋਲੀ ਟਰੈਕਟਰ ਦੀ।
ਵੀਰੇ, ਇਹ ਵੀਰੇ ਨੂੰ 7.5 ਕਰ ਦੋ ਜੀ।
7.5 ਕਰ ਦਿਓ ਜੀ।
ਪ੍ਰਭਜੋਤ ਸਿੰਘ 7,50,000 ਰੁਪਏ।
ਹਾਂ, ਚੱਕ
ਅੱਠ ਤੋਂ ਪਾਰ ਚੱਲ।
ਪ੍ਰਭਜੋਤ ਸਿੰਘ ਦੁਆਰਾ ਉੱਚੀ ਬੋਲੀ 7.5 ਲੱਖ ਰੁਪਏ।
12 ਲੱਖ। ਇਹ 9 ਲੱਖ ਦਾ ਹੀ।
ਵਧੀਆ, ਫਾਇਦਾ ਹੋਣਾ ਚਾਹੀਦਾ।
ਪ੍ਰਭਜੋਤ ਸਿੰਘ
ਤਿਆਰੀ ਚ ਨੇ ਬੰਦੇ ਪੂਰੀ।
7,50,000 ਰੁਪਏ ਦੀ ਟਰੈਕਟਰ ਦੀ ਬੋਲੀ।
ਆਲੂ ਪਾਉਣਾ।
ਕੋਈ ਨਹੀਂ, ਵਿਚਾਰ ਕਰੋ, ਐਨ ਖੁੱਲਾ ਟਾਈਮ ਦਵਾਂਗੇ, ਇਹਦੀ 1 2 3 ਛੇਤੀ ਨਹੀਂ ਕਰਦੇ।
ਅੱਠ ਤੋਂ ਪਾਰ ਹੋ ਜਾ।
ਰਾਜਾ।
ਉਹਦਾ ਫਿਰ ਛੇਤੀ ਛੇਤੀ ਕਰਨਾ ਫਾਇਦਾ ਕੋਈ ਨਹੀਂ। ਹਾਂ, ਸਲਾਹ ਕਰੋ, ਦੇਖੋ ਚੀਜ਼ ਲੈਣੀ ਆ।
7,50,000 ਰੁਪਏ ਦੀ ਬੋਲੀ ਪਿਛਲੇ ਲਗਾਈ ਹੈ ਪ੍ਰਭਜੋਤ ਸਿੰਘ ਦੁਆਰਾ।
ਜਤਿੰਦਰ ਸਿੰਘ ਦੁਆਰਾ 7,52,000 ਰੁਪਏ ਦੀ ਬੋਲੀ। ਪੁਨੀਤ ਦੁਆਰਾ ਉੱਚੀ ਬੋਲੀ 755।
55।
7 ਲੱਖ 55,
760 ਹੀ। 60 ਕਰ ਦੋ।
7,60,000 ਰੁਪਏ ਪ੍ਰਭਜੋਤ ਸਿੰਘ।
ਜੋਤੀ ਹੈ ਉਹੀ ਆ। ਇੱਥੇ ਹੌਲੀ ਕਰਨਾ, ਇੱਥੇ ਰੱਖ।
ਲਖਵੀਰ ਸਿੰਘ 7,62,000 ਰੁਪਏ।
ਹਾਂਜੀ।
ਲਖਵੀਰ ਸਿੰਘ ਦੁਆਰਾ 7,62,000 ਦੀ ਬੋਲੀ।
64 7 64।
ਪ੍ਰਭਜੋਤ ਸਿੰਘ 7,64,000।
ਬਹਿ ਜਾ ਉੱਥੇ ਤੇ ਜਾ। ਆ ਜਾਓ ਜੀ ਮਾੜੇ ਰਾਜ।
ਪ੍ਰਭਜੋਤ ਸਿੰਘ ਪਿਛਲੀ ਬੋਲੀ 7,64,000 ਰੁਪਏ।
ਲੱਗੀ ਹੈਗਾ ਪ੍ਰਭਜੋਤ ਤੇ ਵੀਰਾ।
ਪੁਨੀਤ 7,70,000 ਦੀ ਬੋਲੀ।
ਬਾਪੂ ਜੀ ਉਹ ਮੈਨੂੰ ਨਹੀਂ ਆ ਉਧਰ ਬਾਈ।
ਵਧੀਆ ਵਧੀਆ, ਟਰੈਕਟਰ ਵੀ ਨਵਾਂ ਬਿਲਕੁਲ।
ਜਮੇ ਨਵਾਂ।
7,70,000 ਰੁਪਏ।
772 ਹੀ ਕਹਿੜੇ ਰਹੋ ਕਹਿੜੇ।
ਪ੍ਰਭਜੋਤ ਸਿੰਘ 7,72,000 ਰੁਪਏ ਦੀ ਬੋਲੀ। ਪ੍ਰਭਜੋਤ ਸਿੰਘ 7,72,000 ਰੁਪਏ ਦੀ ਬੋਲੀ।
98 ਘੰਟੇ ਚੱਲਿਆ ਹੋਇਆ ਕੁੱਲ, ਬਾਕੀ 90 ਘੰਟੇ ਵੀ ਨਹੀਂ ਚੱਲਿਆ। ਹਾਂ।
ਪਿਛਲੀ ਬੋਲੀ ਪ੍ਰਭਜੋਤ ਸਿੰਘ 7,72,000 ਰੁਪਏ।
72 ਹੀ ਲਖਵੀਰ ਦੀ ਆ ਜੀ। ਪ੍ਰਭਜੋਤ ਦੀ ਆ।
ਪ੍ਰਭਜੋਤ।
ਅੱਛਾ।
ਪੁਨੀਤ 7,75,000 ਟਰੈਕਟਰ ਦੀ ਬੋਲੀ।
ਪੁਨੀਤ।
780।
ਕਾਗਜ਼ ਕਿੱਥੇ ਗਏ ਤੇ?
ਪ੍ਰਭਜੋਤ ਸਿੰਘ, 7,80,000 ਰੁਪਏ ਦੀ ਟਰੈਕਟਰ ਦੀ ਉੱਚੀ ਬੋਲੀ। ਪ੍ਰਭਜੋਤ ਸਿੰਘ, 7,80,000 ਟਰੈਕਟਰ ਦੀ ਬੋਲੀ। ਲਖਵੀਰ ਸਿੰਘ, 7,82,000 ਟਰੈਕਟਰ ਦੀ ਬੋਲੀ।
84 ਕਰ ਦਿਓ ਜੀ।
ਪ੍ਰਭਜੋਤ ਸਿੰਘ, 7,84,000 ਰੁਪਏ।
ਹਾਂ ਜੀ।
ਠੀਕ ਹੈ ਜੀ।
ਹੈਂ?
ਹੋਇਆ ਕੰਮ।
ਹਾਂ।
7,84,000 ਪ੍ਰਭਜੋਤ ਸਿੰਘ ਦੁਆਰਾ ਬੋਲੀ। 786 ਲਖਵੀਰ ਸਿੰਘ ਦੁਆਰਾ ਟਰੈਕਟਰ ਦੀ ਬੋਲੀ। ਲਖਵੀਰ ਸਿੰਘ, 7,86,000।
ਮਾੜਾ ਫੜਿਓ ਫੋਨ।
ਲਖਵੀਰ ਸਿੰਘ, 7,86,000 ਟਰੈਕਟਰ ਦੀ ਪਿਛਲੀ ਬੋਲੀ ਲਗਾਈ ਹੈ।
88 ਕਰ ਦਿਓ ਜੀ।
ਆ ਗਿਆ। ਪ੍ਰਭਜੋਤ ਸਿੰਘ, 7,88,000 ਟਰੈਕਟਰ ਦੀ ਲਾਸਟ ਬੋਲੀ।
ਹਾਂ ਜਤਿੰਦਰ, 788, 7,88,000 ਰੁਪਇਆ ਹੈ।
88 ਪ੍ਰਭਜੋਤ ਸਿੰਘ। ਪ੍ਰਭਜੋਤ ਸਿੰਘ, ਪਿਛਲੀ ਬੋਲੀ 7,88,000 ਰੁਪਇਆ। ਜਤਿੰਦਰ ਸਿੰਘ, 7,90,000 ਰੁਪਏ ਟਰੈਕਟਰ ਦੀ ਬੋਲੀ ਲਗਾਈ ਹੈ।
7,90,000 ਹੈ ਇੱਕ, 7,90,000 ਰੁਪਇਆ ਦੋ। ਮੈਂ ਤਾਂ ਹੀ ਕੀਤਾ ਵੀ ਹੁਣ ਮਾੜੇ ਚੁਸਤ ਕਰੀਏ। ਹਾਂ, ਹੈਂ? ਨਹੀਂ ਤਾਂ ਹੀ ਤਾਂ ਕਹਿ ਰਿਹਾ ਵੀ ਛਾਲ, ਵੀ ਹੁਣ ਛਾਲ ਹੀ ਮਰਾਉਣੀ ਆ।
ਪ੍ਰੋਸੈਸ ਫਾਸਟ ਕਰੀਏ। ਪ੍ਰਭਜੋਤ ਸਿੰਘ, 7,92,000।
ਕਿਉਂ ਬੋਲੀ ਆ ਗਈ?
ਹਾਂ, ਬੋਲੀ। ਪ੍ਰਭਜੋਤ ਸਿੰਘ, 7,92,000 ਟਰੈਕਟਰ ਦੀ ਬੋਲੀ।
ਮੈਨੂੰ ਜਾਣਾ ਜਾਣਾ।
ਲਖਵੀਰ ਸਿੰਘ 7,94,000 ਰੁਪਏ ਟਰੈਕਟਰ ਦੀ ਬੋਲੀ ਲਾਈ ਹੈ ਲਾਸਟ।
8 ਲੱਖ ਰੁਪਇਆ ਜਤਿੰਦਰ ਸਿੰਘ, 8 ਲੱਖ ਰੁਪਇਆ ਜਤਿੰਦਰ ਸਿੰਘ ਜੋਤੀ,
ਜਤਿੰਦਰ ਸਿੰਘ ਦੀ ਉੱਚ ਪੱਧਰੀ ਤੇ ਵੀ ਉੱਚ ਪੱਧਰੀ ਬੋਲੀ ਕਹਿ ਸਕਦੇ ਆ, 8 ਲੱਖ ਰੁਪਏ ਟਰੈਕਟਰ ਦੀ ਬੋਲੀ ਲਾਸਟ ਲਗਾਈ ਹੈ ਬਾਈ ਉਹਨੇ।
ਜੋਤੀ 8 ਲੱਖ ਰੁਪਇਆ। ਉੱਚ ਪੱਧਰੀ ਤੋਂ ਉੱਚ ਪੱਧਰੀ
ਅੱਛਾ ਟੱਪੂ ਮਨੀ।
ਜਤਿੰਦਰ ਸਿੰਘ,
ਹੈ। ਨਹੀਂ ਨਹੀਂ, ਰਹਿ ਖੁੱਲੀ, ਜਿੰਨਾ ਚਿਰ ਤੱਕ ਤੁਸੀਂ ਕਹਿੰਦੇ ਨਹੀਂ ਵੀ ਬੋਲੀ ਤੋੜੋ, ਉਨਾ ਚਿਰ ਨਹੀਂ ਟੁੱਟੂਗੀ।
ਜਤਿੰਦਰ ਸਿੰਘ,
ਹੋਰ ਦੱਸੋ
ਜਤਿੰਦਰ ਸਿੰਘ 8 ਲੱਖ ਰੁਪਇਆ ਟਰੈਕਟਰ ਦੀ ਬੋਲੀ ਹੈ। ਪਿਛਲੀ ਬੋਲੀ ਜਤਿੰਦਰ ਸਿੰਘ ਦੁਆਰਾ ਹੈ 8 ਲੱਖ ਰੁਪਇਆ।
ਜਿਵੇਂ ਉਹ ਕਹਿ ਕਿਸੇ ਉਹ ਲੱਭ ਪਾਣੀ ਪੂਣੀ ਕੋ, ਅਸੀਂ ਤਾਂ ਪਾਣੀ ਪੀ ਲਿਆ, ਸਾਨੂੰ ਤਾਂ ਪਾਣੀ ਪੀਣ ਵਾਲਾ ਹੋ ਗਿਆ,
ਪਾਣੀ ਲਾ ਦੋ ਯਾਰ, ਮੈਂ ਤਾਂ ਇੰਨੇ ਬੰਦੇ ਤੋਂ ਉੱਚੀ ਬੋਲਿਆ।
ਤਾਂ ਹੀ ਤਾਂ ਕਹਿ ਰਹੇ ਪਾਣੀ ਦਾ ਪਿਲਾਓ ਭਾਈ, ਨਾਲੇ ਚਾਹ ਗਰਮ ਕਰਾਓ ਬਈ।
ਜਤਿੰਦਰ ਸਿੰਘ 8 ਲੱਖ ਰੁਪਏ ਟਰੈਕਟਰ ਦੀ ਪਿਛਲੀ ਬੋਲੀ ਲਗਾਈ ਹੈ।
ਮੈਂ ਫੋਨ ਆ ਵੀ ਗਿਆ, ਮੈਂ ਖੜਾ ਹੁੰਦਾ ਜੀ ਜਾਣਾ ਮੈਂ। ਨਹੀਂ, ਨਹੀਂ ਜਾਣਾ, ਨਹੀਂ ਤਾਂ ਮੈਂ ਫੜ ਲੈਣਾ ਤੇਰਾ ਚੱਬ ਕਰਨਾ ਜੀ।
ਲੋ ਵੀ ਟਾਈਮ ਵੀ ਕਾਫੀ ਹੋ ਗਿਆ, ਟਾਈਮ ਜ਼ਿਆਦਾ ਨਹੀਂ ਦਿੱਤਾ ਜਾਊਗਾ, ਸਿਰਫ 2 ਮਿੰਟ ਦਿੱਤੇ ਜਾਣੇ ਨੇ,
ਪੰਜ ਦੇ ਦਿਓ।
ਸਿਰਫ 5 ਮਿੰਟ ਦਿੱਤੇ ਜਾਣੇ ਆ ਬਈ।
ਇੱਧਰ 43 ਹੋ ਗਏ, 50 ਦੀ ਦੇਣਾ ਟਾਈਮ ਇਹਨੂੰ।
2-7 ਮਿੰਟ ਠੀਕ ਹੈ ਜੀ।
7 ਮਿੰਟ ਦੇ ਦੇ ਤੁਹਾਨੂੰ, ਕਰੋ ਕੰਮ। 7 ਮਿੰਟ ਜਿਹੜਾ ਮਰਜ਼ੀ।
7 ਮਿੰਟ ਚ ਸਲਾਹ ਕਰ ਲਓ,
7 ਮਿੰਟ ਦੇ ਵਿੱਚ ਕੋਈ ਵੀ ਆਪਣੀ ਸਲਾਹ ਕਰ ਸਕਦਾ।
ਪਰ ਜਤਿੰਦਰ ਸਿੰਘ ਦੁਆਰਾ ਉੱਚੀ ਬੋਲੀ ਲਗਾਈ ਗਈ ਹੈ ਪਿਛਲੀ, ਜੋ ਕਿ 8 ਲੱਖ ਤੇ ਉਹਨਾਂ ਨੇ ਖੋਲੀ ਹੈ।
ਹੁਣ ਜਾਣੀ ਬੋਲੀ ਹੈਗੀ 7:50 ਤੱਕ ਨਾ 11:50 ਤੱਕ ਅਸੀਂ ਤੋੜਨੀ ਨਹੀਂ ਹੈਗੀ। ਬਾਹਰ ਜਾ ਕੇ ਕੋਈ ਰਾਏ ਵੀ ਕਰ ਸਕਦਾ ਆਪਣੀ, ਹਾਂ ਬਾਹਰ ਜਾ ਕੇ ਰਾਏ ਕਰ ਸਕਦੇ ਹੋ, ਖੁੱਲਾ ਟਾਈਮ।
ਜਤਿੰਦਰ ਸਿੰਘ ਟਰੈਕਟਰ ਦੀ ਬੋਲੀ 8 ਲੱਖ ਰੁਪਏ।
ਹੁਣ ਆਪਾਂ ਨੇ ਜਿਹੜਾ 7 ਮਿੰਟ ਦਾ ਟਾਈਮ ਦਿੱਤਾ ਇਹ ਵੀ ਹੈ, ਹੁਣ ਆਪਾਂ ਆਰਾਮ ਨਾਲ ਬੈਠੀਏ, ਆਪਣੀ ਕਾਗਜ਼ ਪੱਤਰੀ ਕਾਰਵਾਈ ਦੇਖੋ ਕੀ ਆ, ਜਾਂ ਨੂੰ ਪਾਣੀ ਪੂਣੀ ਪੀਓ, ਹੈ ਪਾਣੀ ਪੂਣੀ ਪੀਓ।
ਉਹ ਤਾਂ ਚਲੋ ਕਰ ਰਹੇ ਹਾਂ।
ਇਹ ਵੀ ਗੱਲ ਤੁਹਾਡੀ ਸਹੀ ਹੈ। ਨਹੀਂ ਨਹੀਂ, ਪਾਣੀ
ਬੋਲੀ ਚਲੀ ਗਈ। ਟਰੈਕਟਰ ਕਿੰਨੇ ਕੁ ਦਾ ਨਵਾਂ ਆਇਆ?
ਪਾਣੀ ਪੀ ਲਓ ਭਾਈ ਸਾਰੇ।
ਇੰਨੇ ਕੁ ਦਾ ਹੀ ਆ, ਇੰਨੇ ਕੁ ਦਾ ਹੀ ਆ।
ਪਾਣੀ ਪਿਲਾਓ।
9 ਕੁ ਲੱਖ ਦਾ ਹੋਊ, 9-10 ਲੱਖ ਦਾ।
ਬਸ ਅੜ ਗਿਆ ਕੰਮ।
ਝਾੜੀ ਦੇਖੀ ਟਰੈਕਟਰ ਇੱਥੇ ਆ ਜਿੱਥੇ ਉਹ ਖੜਾ ਉੱਥੇ।
Thank you, thank you. ਅਜੇ ਬੰਦ ਕਰ।
ਮੈਂ ਬੈਠਣਾ ਆਈ ਦੋਨੋਂ ਬੈਠਣ ਦਾ ਕੁਰਸੀ ਖਾਲੀ ਪਈ ਨਹੀਂ ਬੈਠਣਾ ਯਾਰ। ਆਏ ਓਏ।
ਜਿੰਮ ਨਹੀਂ ਜਾਂਦਾ ਹੈਂ?
ਮਾਰਨ ਦੁਖਦਾ ਤਾਂ ਹੀ ਤਾਂ ਤੈਨੂੰ ਕਿਹਾ ਦੁਖਦਾ ਜਾਨਣਾ ਤਾਂ ਹੀ ਦੁਖਦਾ।
ਜਿੰਮ ਕਦੋਂ
ਓਏ ਹੈਲੋ, ਤੁਹਾਡਾ ਬੁੜਾ ਹਲਕਾ ਮਾਰਦਾ, ਤੂੰ ਇੱਥੇ ਬੈਠਾ ਥੱਲੇ। ਉਹ ਹੈਲੋ, ਤੂੰ ਕੀ ਕਰਦਾ ਸਾਰੇ? ਤੇਰੀ ਦੰਦੀ ਵੜਦੇ।
ਜੋਤੀ, ਕੀ ਗੱਲ, ਤੂੰ ਤਾਂ ਕੱਪੜੇ ਵੀ ਹੋਇਆ ਆਪਣੇ, ਇੰਨੀ ਖੁਸ਼ੀ ਹੋ ਗਈ ਹੈ। ਇਹ ਪ੍ਰਭਜੋਤ ਹੈ ਰਾਦਾ?
ਨਾ ਨਾ ਜੀ।
ਹੋਰ ਕਿਸੇ ਭੈਣ ਭਾਈ ਦਾ ਇਰਾਦਾ ਹੈ ਬਈ?
ਜਸਵੰਤ ਜੀ।
ਸਫਲ ਬੋਲੀਕਾਰ ਜਿਹੜੇ ਹੈਗੇ ਨੇ ਸੱਤ ਜਣੇ, ਹਾਂ ਕਰੋ।
8 ਲੱਖ ਤੋਂ
ਵੀ ਬੋਲੀ ਦੇਣੀ ਆ ਹੋਰ ਤੇ ਮੂਵੀ ਬਣਾ ਬਈ।
ਦੇਣੀ ਆ।
ਹਾਂ, ਵੇਟ ਕਰੋ। ਨਹੀਂ।
ਨਾ ਨਾ, ਕਰ ਦੋ ਜੀ ਗੱਲ ਫਿਰ। ਤੇ ਤੁਹਾਡਾ
ਨਹੀਂ, ਹੁਣ 2 ਮਿੰਟ ਵੇਟ ਕਰਾਂਗੇ ਜੀ। ਜਾਂ ਕਹਿਦਾ ਪ੍ਰਧਾਨ ਜੀ ਵੇਟ ਤਾਂ ਵੇਟ ਹੋਊ। ਨਹੀਂ, ਮੇਰੇ ਕੋਲ ਹੋ ਜੂ, ਮੇਰੇ ਕੋਲ 1 ਮਿੰਟ ਰਹਿੰਦਾ।
ਮਗਰ ਰਹਿਣਾ ਪ੍ਰਧਾਨ ਤੋਂ ਇਹ ਮੂੰਹ ਹੀ ਹੁਣ ਆ ਵੀ ਮਗਰੇ ਕਹਿਣਾ।
8 ਲੱਖ ਰੁਪਈਆ ਜਤਿੰਦਰ ਸਿੰਘ। ਨਹੀਂ, ਮੈਂ ਤਾਂ ਨਹੀਂ ਕਰਨ ਤੋੜਦਾ, ਜਦ ਮੋਬਾਈਲ ਕਹੂਗਾ ਜਦ ਤੋੜਾਂਗੇ। ਤੇ ਕੀ ਪਤਾ ਮੈਨੂੰ 5-10 ਹਜ਼ਾਰ ਹੋਰ ਮਿਲੇ ਜਾਵੇ। ਹੈ।
ਹੁਣ ਨਹੀਂ ਮੈਂ ਹੈਗੀ, ਹੁਣ ਮੈਂ ਤੇਰੀ ਹੈਗੀ। ਨਹੀਂ ਨਹੀਂ, ਤਾਂ ਪਾਈ ਜਾਂਦੇ।
ਇਹ ਸਾਰੇ ਗੌਰ ਨਾਲ ਸੁਣਿਓ।
ਕੋਈ ਹੋਰ ਬੋਲੀ ਦੇਣ ਵਾਲਾ ਹੈ? ਜਿਹੜੇ 7 ਬੰਦੇ ਸੀ ਉਹਨਾਂ ਚੋਂ ਹਾਂ ਕਰੋ ਵੀ ਅਸੀਂ ਨਹੀਂ ਬੋਲੀ ਦੇਣੀ ਹੈਗੀ, ਮੈਂ ਤਾਂ ਕਿ ਅਸੀਂ ਤੋੜ ਸਕੀਏ। ਹਾਂ ਲੱਕੀ ਬੋਲੋ ਵੀ। ਹਾਂ ਪੁਨੀਤ, ਹਾਂਜੀ ਤਿੰਨ ਜਾਣੇ। ਹਾਂ ਪ੍ਰਭਜੋਤ? ਨਹੀਂ ਜੀ, ਓਕੇ ਪ੍ਰਭਜੋਤ ਓਕੇ।
ਹਾਂ ਜੀ ਹਾਂ।
ਲਓ ਵੀ ਜਿਹੜੇ, ਹਾਂ ਜਗਦੀਪ।
ਇੱਕ ਬੰਦੇ ਹੋਰ ਸੀ ਉਹ ਤੇ ਆ ਵੀ
ਬਾਕੀ ਭਾਈ 7 ਬੰਦੇ 6 ਬੰਦਿਆਂ ਨੇ ਜਵਾਬ ਦਿੱਤਾ, ਜਿਹਦੇ ਵਿੱਚ ਜੋਤੀ ਸਫਲ। ਲੈ ਵੀ ਲੈ, ਬਹੁਤ ਬਹੁਤ ਮੁਬਾਰਕਾਂ ਜੋਤੀ।
ਟਰੈਕਟਰ ਟਰੈਕਟਰ ਦੀ ਬੋਲੀ ਜਤਿੰਦਰ ਸਿੰਘ ਦੁਆਰਾ ਲਾਸਟ 8 ਲੱਖ ਦੀ ਲਾਈ ਗਈ ਤੇ ਸਾਰਿਆਂ ਵੱਲੋਂ ਸਹਿਮਤੀ ਨਾਲ ਅੱਗੇ ਬੋਲੀ ਦਾ ਨਹੀਂ ਕਿਹਾ ਗਿਆ। ਸੋ ਟਰੈਕਟਰ ਜਤਿੰਦਰ ਸਿੰਘ ਦਾ।
ਹੈ ਜੀ।
ਆ ਮਾਜਰਾ
ਇਹਨੂੰ ਇੰਨਾ ਨਹੀਂ ਪਤਾ।
ਆ ਮਾਜਰੇ ਗਿਆ, ਤੈਨੂੰ ਪਤਾ ਨਹੀਂ, ਇੰਨਾ ਨਹੀਂ ਪਤਾ ਤੈਨੂੰ।